हां जी किसान वीरो ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਸਹੀ ਕਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਮਗਲ ਚੱਕ ਤਹਿਸੀਲ ਤੇ ਜਿਹੜਾ ਸ਼੍ਰੀ ਤਰਨਤਨ ਸਾਹਿਬ ਨਾਮ ਆ ਦੋਸਤੋ ਵੀਰ ਦਾ ਰਣਜੀਤ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਤਿੰਨ ਨਗਰ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਦੋ گاਵਾ ਤੇ ਏਕੇ ਦੋਸਤੋ ਆਉਂਸਰ ਝੋਟੀ ਡिटੇਲ ਇਹਨਾਂ ਪਸ਼ੂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਜੇ ਉਹਨਾਂ ਨਾਲ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ ਪਰਖ ਜਿਹੜੀ ਦੋਸਤੋ ਕਰਨੀ ਆ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਵੀਰ ਨਾਲ ਕਰਦੇ ਆ ਗੱਲਬਾਤ ਡਿਟੇਲ ਸਾਰੀ ਆਪ ਇਹਨਾਂ ਪਸ਼ੂ ਦੀ ਪੁੱਛ ਲੈਂਦੇ ਆ ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ ਹਾਂ ਜੀ ਮੈਂ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਭਾਈ ਸਤਿ ਸ੍ਰੀ ਅਕਾਲ ਹੋਰ ਬਈ ਉਹ ਨੇੜਾ ਸੀ ਜਨ ਚੱਲਣ ਡਿਆ ਸੀ ਹਾਂਜੀ ਹਾਂਜੀ ਇੱਕ ਇਹ ਆ ਵੀ ਇੱਕ ਦੋ ਨਾਕ ਆਉਂਦੇ ਆ ਤੇ ਉਹ ਨਾਲ ਨਾਲ ਲਿਗਦੇ ਜਾਂਦੇ ਆ ਪੰਡ ਭਰਾ ਲੱਗੇ ਆ ਗਾਗ ਠੀਕ ਹੈ ਉਹ ਆਉਂਦਾ ਫਿਰ ਇੱਕ ਅੜਾ ਹਾਂਦਾ ਲੈ ਜਾਂਦਾ ਠੀਕ ਠੀਕ ਹਾਂ ਉਹ ਤੁਸੀਂ ਸੁਣਾਓ ਠੀਕ ਠਾਕ ਹੈ ਵਧੀਆ ਵੀਰ ਜੀ ਵਧੀਆ ਠੀਕ ਹੈ ਸ਼ੁਕਰੀਆ ਹਾਂਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਹੀ ਆਪਣਾ ਐਡਰੈਸ ਬਣਾ ਜੀ ਐਡਰੈਸ ਵੀਰ ਜੀ ਨਾਮ ਮੇਰਾ ਰਣਜੀਤ ਸਿੰਘ ਆ ਹਾਂਜੀ ਪਿੰਡ ਮੁਗਲਚੱਕ ਪੰਨੂਆ ਹਾਂਜੀ ਜ਼ਿਲ੍ਹਾ ਵੀ ਤਰਨਤਾਰਨ ਤੇ ਤਸਵੀਰ ਵੀ ਆਪਣੀ ਤਰਨਤਾਰਨ ਦੀ ਹੈ ਜੀ ਠੀਕ ਹੈ ਚਾਵਾਂ ਪੱਟੀ ਰੋਡ ਦੇ ਉੱਤੇ ਰਹਿੰਦੇ ਬਿਲਕੁਲ ਮੇਨ ਹਾਈਵੇ ਦੇ ਤੇ ਬਿਲਕ ਠੀਕ ਹੈ ਜੀ ਹਾਂਜੀ ਤੇ ਫੋਨ ਨੰਬਰ ਵੀ ਬੋਲ ਦਈਏ ਆਪਣਾ ਫੋਨ ਨੰਬਰ ਆਪਣਾ 9646 ਹਾਂਜੀ 18033 ਹੈ ਠੀਕ ਹੈ ਜੀ ਹਾਂਜੀ ਇਸੇ ਨੰਬਰ ਤੇ ਵਟਸਐਪ ਚੱਲਦਾ ਹੈ ਇਸੇ ਤੇ ਵਟਸਐਪ ਚੱਲਦਾ ਇੱਕ ਹੀ ਨੰਬਰ ਹੈ ਜੀ ਠੀਕ ਹੈ ਜੀ ਹਾਂਜੀ ਦੋਸਤੋ ਮੇਨ ਜਿਹੜਾ ਪੱਟੀ ਤੋਂ ਤਰਨਤਾਰ ਰੋਡ ਆ ਵੀਰ ਦਾ ਉੱਥੇ ਲੱਗੇ ਹੀ ਫਾਰਮ ਹੈ ਬਿਲਕੁਲ ਝੰਡੋਕੇ ਲੱਗੇ ਪਿੰਡ ਲੱਗੇ ਸ਼ਾਹਪੁਰਾ ਪਿੰਡ ਹੈ ਬਿਲਕੁਲ ਦੋਸਤੋ ਰੋਡ ਤੋਂ ਕਿ ਅੱਧਾ ਕੀ ਕਿਲਾ ਹਟਵਾ ਆਊਗਾ ਜੀ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ ਫੋਨ ਨੰਬਰ ਸਕਰੀਨ ਤੇ ਚੱਲੂਗਾ ਦਸੀਏ ਵੀਰ ਗੱਪਣ ਗਾਂ ਦੇ ਬਾਰੇ ਜਿਹੜੀ ਇਹ ਗਾਂ ਆ ਪਾ ਕਿੰਨਾ ਵਸੂਆ ਸੁਣੀ ਹੈ ਇਹ ਵੀਰ ਜੀ ਦੂਸਰਾ ਸੁਆ ਸੁਣੀ ਹੈ ਹਾਂਜੀ ਇਹ ਤਿਆਰ ਹੀ ਆ ਦੋ ਚਾਰ ਦਿਨ ਲੈ ਜਾਓਗੇ ਠੀਕ ਹੈ ਜੀ ਹਾਂਜੀ ਤੇ ਪਹਿਲੇ ਸੁਵੇ ਦਾ ਕੋਈ ਪਤਾ ਕੀਤਾ ਰਿਕਾਰਡ ਵਿੱਚ ਇਹ 14 15 ਕਿਲੋ ਦੁੱਧ ਭਰਦੀ ਹੈ ਜੀ 14 15 ਕਿਲੋ ਠੀਕ ਹੈ ਐਦਕੀ 16 ਦੇ ਲਾਗੇ ਬੰਨੇ ਚੱਲੂ ਆਹ ਥੋੜੀ ਜੀ ਉਮੀਦ ਵਧ ਹਾਂ ਵਧੂਗੇ 2 ਕਿਲੋ ਠੀਕ ਹੈ ਜੀ ਪਿਓਰ ਜਰਸੀ ਦੋਸਤੋ ਚੈੱਕ ਕਰ ਲੋ ਅੱਜ ਇਹ ਸੂਨ ਦੇ ਵਿੱਚ ਦੋਸਤੋ ਟਾਈਮ ਪਿਆ ਵਾ ਕਿੰਨਾ ਕੋ ਟਾਈਮ ਖਰਦੀ ਹੈ ਵੈਸੇ ਵੀਰ ਜੀ ਦੇਣੇ ਦੇ ਕਿੰਨੇ ਕਰ ਰਹਿਣੇ ਨੇ ਦੇਣ ਵੀਰ ਜੀ ਇਹਦੇ 4 ਤਰੀਕ ਨੂੰ ਪੂਰੇ ਆ 4 ਅਗਸਤ ਨੂੰ ਹਾਂ ਜਾਨੀ ਕਿ 2 ਤਰੀਕ 2 ਦਿਨ ਰਹਿ ਗਏ ਹਾਂ ਹਾਂ 2 ਦਿਨ ਰਹਿ ਗਏ ਜੀ ਹਾਂ ਠੀਕ ਹੈ ਬਾਕੀ ਇਹ 2 ਦਿਨ ਉੱਤੇ ਲੈ ਜੇ 3 ਲੈ ਜੇ ਹਾਂਜੀ ਹਾਂਜੀ ਉਹ ਬਾਕੀ ਆਉਣਗੇ ਕਿਉਂਕਿ ਰਾਜੀ ਆ ਪੂਰੀ ਦਿਨ ਖੜੂਗੀ ਉੱਤੇ ਹੈਨਾ ਹਾਂਜੀ ਠੀਕ ਹੈ ਜੀ ਲਓ ਜੀ ਕੱਢੀ ਆ ਵਾਰ ਨੂੰ ਤੋੜ ਕੇ ਰੱਖਾਈਏ ਲਓ ਦੋਸਤੋ ਸੂਬਾ ਦੁੱਧਾ ਸੁਣੀਏ ਚੈੱਕ ਕਰ ਲਿਓ ਪਹਿਲੇ ਸੂਏ ਵੀਰ ਕਹਿੰਦਾ ਵੀ ਇਹਨੇ ਕੋਈ 14 15 ਕਿਲੋ ਦੇ ਲਾਗੇ ਬਣ ਦੁੱਧ ਚੋਆ ਆ 4 ਅਗਸਤ ਨੂੰ ਇਹਦੇ ਦੇਣ ਬਾਕੀ ਉੱਤੇ ਟਾਈਮ ਕੰਨਾ ਖੜਦੀ ਏ ਮਾਲਕ ਜਾਨ ਦਾ ਕੱਦ ਕਾਠ ਗਾਂ ਦਾ ਚੈੱਕ ਕਰ ਲਿਓ ਪਿਓਰ ਜਰਸੀ ਦੋਸਤੋ ਆ ਲੋ ਜੀ ਕਰੋ ਚ ਦੋ ਦੋ ਜਿਹੜਾ ਲੌਣਾ ਕਰਮਾਈ ਨੇ ਜਿਹੜਾ ਸ਼ੁਰੂ ਕਰ ਦਿੱਤਾ ਲਓ ਜੀ ਪੂਰੀ ਰਾਜੀ ਪੂਰੀ ਜੰਮੀ ਪਲੀ ਐ ਲਓ ਜੀ ਜਿਹੜੇ ਵੀਰ ਜਰਸੀ ਗਾਂ ਸ਼ਕੀਦਾਂ ਖਰੀਦਣ ਦੇ ਚਾਹ ਵਾਰਿਆ ਸ਼ਕੀਦਾਂ ਉਨਾ ਵਾਤੇ ਦੋਸਤੋ ਇਹ ਬਹੁਤ ਵਧੀਆ ਗਾਵਾ ਰੇਟ ਵੀ ਨਾਰਮਲ ਹੀ ਹੋਊਗਾ ਕੋਈ ਜ਼ਿਆਦਾ ਨਹੀਂ ਹੋਊਗਾ ਕਿਉਂਕਿ ਵੈਸੇ ਜਰਸੀ ਗਾਵਾ ਜਿਹੜੀਆਂ ਬਹੁਤ ਘੱਟ ਮਿਲਦੀਆਂ ਬਾਕੀ ਠੰਡੀ ਹੈ ਜੀ ਲਓ ਜੀ ਕਰੋ ਚੈੱਕ ਹਾਂ ਚਵਾਈ ਚੋਈ ਦੋਸਤੋ ਵੀਰ ਕੰਦਾ ਵੀ ਇੱਕ ਨੰਬਰ ਦੀ ਵਧੀਆ ਬਾਕੀ ਜਿਹੜੇ ਵੀਰ ਨੇ ਖੜਨੀ ਆ ਗੱਬਾਂ ਗਾਵਾ ਥਾਣਾ ਦੀ ਤਿਪਕੇ ਪਾਸ ਕਰਕੇ ਆਪਣੀ ਤਸੱਲੀ ਮੇਰੀ ਵੀ ਜਰੂਰ ਕਰ ਲਿਓ ਹਾਂ ਜੀ ਵੀਰ ਜੀ ਦੱਸਿਓ ਜੇ ਜੇ ਮੁੱਲ ਕਰੀਏ ਜੀ ਇਹ ਜੀ ਵੇਖ ਲਓ ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ ਜੀ ਹਾਂਜੀ ਬਾਜ਼ਾਰ ਵੇਖ ਲਓ ਕਿ ਤਰ੍ਹਾਂ ਦਾ ਚੱਲਣ ਡਿਆ ਹਾਂਜੀ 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 ਐ ਆਪਾਂ ਨੂੰ ਭਾਜ ਮਿਲੇ ਆਪਾਂ ਭਾਜ ਹੀ ਦੇ ਦੇਣੀ ਹੈ ਹਾਂਜੀ ਆਪਾਂ ਕੋਈ ਇਹਦਾ 55 60 ਨਹੀਂ ਕਰਨਾ ਹਾਂਜੀ ਆਪਾਂ 52000 ਦੀ ਦੇ ਦੇਾਂਗੇ 52000 ਦੀ ਹਾਂਜੀ ਕਿੰਨਾ ਕੋ ਮਾਨਤਾ ਉਹ ਚੋਂ ਕੋਈ ਹੋ ਜੂ ਹਜ਼ਾਰ ਖੰਡ ਦਾ ਮਾਨਤਾਣਾ ਯਾਨੀ ਕਿ 50 ਵੀ ਤੇ ਲੱਗ ਬਣੀ 50 ਹੀ ਦੇ ਦਾਂਗੇ ਜੀ ਦੇ ਦਾਂ ਕੋਈ ਜ਼ਿਆਦਾ ਨਾ ਵੇਰ ਮਜਬੂਰ ਕਰੇ ਠੀਕ ਹੈ ਜੀ ਤੇ ਦੇ ਦਾਂਗੇ 50 ਹੀ ਦੇ ਦਾਂਗੇ ਠੀਕ ਹੈ ਜੀ ਹਾਂਜੀ ਲੋ ਜੀ ਦੋਸਤੋ ਵੈਸੇ ਡਿਮਾਂਡ ਵਾਲੇ ਪਾਸੇ ਜਾਈਏ ਤੇ 52000 ਰੁਪਿਆ ਡਿਮਾਂਡ ਆ ਲੈਣ ਦੇਣ ਮੋਲ ਜਿਹੜਾ 50000 ਰੁਪਿਆ ਵਾ ਦੋਸਤੋ ਵੈਸੇ ਮੈਂ ਫੇਰ ਵੀ ਕਹਿੰਦਾ ਵੀ ਮੋਲ ਵੀ ਹੋਣ ਜਰੂਰ ਕਰਿਓ ਪਿਓਰ ਜਰਸੀ ਦੋਸਤੋ ਪੰਜਾਬ ਵਾਲੀ ਚੈੱਕ ਕਰ ਲਿਓ ਲਓ ਜੀ ਕਰੋ ਚੈੱਕ ਇਹਦੀ ਫੇਸ ਕੁਆਲਿਟੀ ਮਤਲਬ ਵੀਰ ਜੀ ਮਰੀ ਦੀ ਫੇਸ ਕੁਆਲਿਟੀ ਐਨ ਕਰਦੀ ਹੈ ਇਧਰੋਂ ਫੜ ਲਓ ਮਰਾ ਜਮੂੜ ਆ ਲਓ ਜੀ ਆਹ ਕਰੋ ਚੈੱਕ ਇਹਦੀ ਫੇਸ ਕੁਆਲਿਟੀ ਲਓ ਜੀ ਠੀਕ ਹੈ ਜੀ ਸੂਬਾ ਦੋਸਤੋ ਦੂਸਰਾ ਸੁਣੀ ਹੈ 15 16 ਕਿਲੋ ਦੁੱਧ ਜਿਹੜਾ ਪਹਿਲੇ ਸਵੇਰੇ ਨੇ ਕਰਮਾਈਨੇ ਚਵਾਇਆ ਦੂਜੇ ਸਵੇਰੇ ਦੋਸਤੋ ਵੱਧ ਉਮੀਦ ਹੈ ਇਹਦੇ ਨਾਲ ਇੱਕ ਗਾਂ ਵੀਰ ਦੇ ਕੋਲ ਹੋਰ ਸੂਈ ਆ ਹਾਂਜੀ ਦੱਸੀ ਵੀਰ ਜੀ ਇਸ ਗਾਂ ਬਾਰੇ ਇਹ ਵੀਰ ਜੀ ਦੂਸਰਾ ਸੂਹਾ ਸੂਈ ਜੇ ਹਾਂਜੀ ਕਿੰਨਾ ਟਾਈਮ ਹੋ ਗਿਆ ਸੂਈ ਜੀ ਇਨੂੰ ਇਹਦਾ ਉਹ ਬੱਚਾ ਜੇ ਆਹ ਦੋਸਤੋ ਬੱਚਾ ਜੇ ਟਾਈਮ ਤੁਸੀਂ ਤਾਂ ਆਪ ਖੁਦ ਲਾ ਲਓ 1 ਮਹੀਨਾ ਲਾ ਲਓ 1.5 ਮਹੀਨਾ ਲਾ ਲਓ ਇਹ ਤੁਹਾਡੇ ਤੇ ਡਿਪੈਂਡ ਕਰਦੀ ਗੱਲ ਕਿੰਨਾ ਦੁੱਧ ਵੀਰ ਜੀ ਹੋਣ ਤਿਆਰ ਇਹਦੇ ਨਾਲੇ ਵੀਰ ਜੀ 9 ਕਿਲੋ ਦੁੱਧ ਤਿਆਰ ਆ ਪੱਕਾ ਦੋ ਪੱਕਾ ਦੋ ਟਾਈਮ ਦੋਨੋ ਟਾਈਮ ਮਿਲਦੀ ਲੋ ਇਹ ਰਗਾ ਦੋਵੇਂ ਟਾਈਮ ਬੱਚੇ ਇਹਦੇ ਮਿਲੂਗੀ ਠੀਕ ਹੈ ਜੀ ਹਾਂ ਲਓ ਜੀ ਕੱਢੀਏ ਬਾਹਰ ਨੂੰ ਲਓ ਜੀ ਲਓ ਦੋਸਤੋ ਸੁਈ ਨੂੰ ਕੋਈ 1.5 ਮਹੀਨੇ ਲੱਗ ਬੈਨੇ ਟਾਈਮ ਹੋ ਗਿਆ ਜੀ 9 ਲੀਟਰ ਦੁੱਧ ਜਿਹੜਾ ਪੱਕਾ ਤਿਆਰ ਹੋਊਗਾ ਜੀ ਇਹਦਾ ਮੁੱਲ ਦੋਸਤੋ ਬਿਲਕੁਲ ਜਾਇਜ਼ ਹੀ ਹੋਊਗਾ ਜਿਹੜੇ ਵੀ ਲਓ ਜੀ ਕਰੋ ਚੱਕ ਦੋਵੇਂ ਟਾਈਮ ਹੀ ਬੱਚੇ ਤੇ ਮਿਲਦੀ ਜੀ ਤੁਹਾਨੂੰ ਸੁਣੋ ਜੀ ਕੁਆਲਿਟੀ ਹੈ ਜਿਹੜੀ ਬਹੁਤ ਵਧੀਆ ਬਾਕੀ ਦੋਸਤੋ ਪ੍ਰਿੰਟ ਵੀ ਗਾਂਦਾ ਚੰਗਾ ਵਾ ਜੇ ਕੋਈ ਵੀਰ ਸਾਹਮਣੂ ਗਾਦਾ ਦੁੱਧ ਵਧ ਸਕਦੀ ਥੋੜਾ ਬਾਲਾ ਬਾਕੀ ਨਹੀਂ ਨੋ 9 ਕਿਲੋ ਦੁੱਧ ਜਿਹੜਾ ਮੌਕੇ ਦਾ ਹੈਗਾ ਤਿਆਰ ਹੈ ਮਿਲਕ ਵੈਨ ਬਹੁਤ ਮੋਟੀ ਲੱਗੀ ਜੀ ਦੁੱਧ ਦਾ 10000 ਕਿਲੋ ਕਰ ਦੋਗੇ ਵੀਰ ਜੀ ਉਹ ਸੰਭ ਲੈ ਦੇ ਹਾਂਜੀ ਹਾਂਜੀ ਇਹ ਤਾਂ ਗੱਲ ਹੈਗੀ ਇਹ ਬਾਕੀ ਤੁਸੀਂ ਟਾਈਮ ਦੱਸ ਦੋ ਜੇ 12 ਕੀ ਵਜੇ ਆ ਹਾਂਜੀ ਟਾਈਮ ਦੋਸਤੋ 12 ਸਵਾ 12 ਦਾ ਟਾਈਮ ਹੋਊਗਾ ਜੇ ਰਾਜਾ ਕੋਈ ਮਤਲਬ 6:30 6 ਵਜੇ ਦੀ ਚੋਈ ਆ ਠੀਕ ਹੈ ਜੀ ਹਾਂ ਕੋਈ ਆਪਾਂ ਰੋਕੀ ਨਹੀਂ ਕੋਈ ਕੁਛ ਨਹੀਂ ਜੋ ਕੁਝ ਹੈਗਾ ਇਤਰਾ ਹੀ ਆ ਠੀਕ ਹੈ ਜੀ ਹਾਂਜੀ ਲਓ ਦੋਸਤੋ ਜਿਹੜੇ ਵੀਰ ਨੇ ਖਰਦਨੀ ਆ ਤਸੱਲੀ ਆਪਣੀ ਕਰ ਲਿਓ ਸੁਈ ਹੈ ਗਾਂ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ ਦੱਸੋ ਵੀਰ ਜੀ ਮੁੱਲ ਦਾ ਇਹਦਾ ਵੀਰ ਜੀ ਛੋਟਾ ਜਿਹਾ ਹੀ ਮੁੱਲ ਆ ਹਾਂਜੀ 30 32 ਜੋ ਮਰਜ਼ੀ ਕਰ अच्छा जी किराया बना यानी कि 25-25 ਦੇ ਲੱਗਦੇ ਦੇ ਦਾਂਗੇ ਕੋਈ ਨਹੀਂ ਠੀਕ ਹੈ 25 ਹੀ ਦੇ ਦਾਂਗੇ ਠੀਕ ਹੈ ਜੀ ਹਾਂਜੀ ਲੋ ਜੀ ਦੋਸਤੋ ਡਿਮਾਂਡ ਵੈਸੇ ਵੀਰ ਨੇ 28000 ਰੁਪਿਆ ਰੱਖੀ ਆ 25000 ਦੇ ਵਿੱਚੋਂ ਤੁਹਾਡਾ ਆ ਆਂ ਗਿਆ ਤਾਂ ਮਾਨਤਾ ਜਿਹੜਾ ਮੌਕੇ ਤੇ ਜਰੂਰ ਹੋਗਾ 9 ਲੀਟਰ ਦੁੱਧ ਪੱਕਾ ਤਿਆਰ ਜੇ ਬੱਚਾ ਮਗਰ ਵਛਾ ਜੇ ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ ਇਹ ਦੋਵੇਂ ਕਿ ਵੀਰ ਜੀ ਜਿਹੜੀ ਅਉਂਸਰ ਝੋਟੀ ਹੈ ਇਹਦੇ ਬਾਰੇ ਦੱਸੀ ਆਹ ਝੋਟੀ ਹੈ ਹਾਂਜੀ ਝੋਟੀ ਵੇਖੋ ਜੀ ਲੋ ਜੀ ਦੋਸਤੋ ਕਰੋ ਚੰਗਾ ਸਿੰਘ ਹਾਂਜੀ ਦੇਖੋ ਇਹ ਲੋ ਜੀ ਇਹ ਦੋਸਤੋ ਹੈਗੀ ਜੀ ਲੋਹੀ ਝੋਟੀ ਲੋਹੀ ਮੂਰ ਕਰ ਗਈ ਪਤਲਾ ਪ ਹਾਂ ਤੁਹਾਨੂੰ ਵੇਖੋ ਜੀ ਹਾਂ ਇੱਥਾ ਨਾਲ ਨਾਲ ਦੀ ਕੁਆਲਿਟੀ ਦੋਸਤੋ ਅਉਂਸਰ ਝੋਟੀ ਹੈ ਜੇ ਮੇਰੇ ਨਾਲ ਦੋ ਦੰਦ ਦੀ ਹੋਣੀ ਇਹਨੂੰ ਹਾਂ ਦੋ ਦੰਦ ਹੈ ਜੀ ਦੋ ਠੀਕ ਹੈ ਜੀ ਲਓ ਜੀ ਤੋੜ ਕੇ ਦਿਖਾ ਦੀ ਸਾਮ ਕਿਸ ਨੇ ਕੱਟ ਕੀਤੀ ਆ ਹਾਂ ਜੀ ਹਾਂ ਜੀ ਝੋਟੀ ਬਣਨ ਵਾਲੀ ਆ 6 ਮਹੀਨੇ 6 ਮਹੀਨੇ ਪੱਠੇ ਖਾਗੀ ਨਾਲ ਤੇ ਵਧੀਆ ਝੋਟੀ ਹਾਂ ਜੀ ਹਾਂ ਜੀ ਠੀਕ ਹੈ ਜੀ ਤੋੜ ਕੇ ਵਿਖਾਈ ਜੀ ਮਰੀ ਲਓ ਜੀ ਲਓ ਜੀ ਦੋਸਤੋ ਤੋੜ ਕੇ ਵਿਖਾਉਂਦਾ ਇਹ ਕੀ ਮਤਲਬ ਹੁੰਦਾ ਕਿ ਵੇਖ ਲੈਂਦਾ ਬੰਦਾ ਕਿ ਚਾਲ ਚੂਦੇ ਦੀ ਕਿਦਾਂ ਦੀ ਆ ਕੋਈ ਲੰਗ ਲੂਕਰੀ ਮਾਰਦੀ ਮੜਾ ਮੋਟਾ ਲਓ ਜੀ ਕਰੋ ਚੈੱਕ ਬਿਲਕੁਲ ਦੋਸ ਲੇਵ ਜੀ ਮੁਰੋਲੀ ਬਾਕੀ ਸਿੰਗੀ ਵੇਖੋ ਕਿੰਨੀ ਪਿਆਰੀ ਲੱਗ ਰਹੀ ਹੈ 로ਜੀ ਦੀ ਫੀਸ ਕੁਆਲਟੀ ਦੋਸਤੋ ਨਹੀਂ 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 ਸਿੰਗੀ ਆ ਕਰੋ ਚੈੱਕ ਜੀ ਲੋਈ ਝੂਟੀ ਜੀ ਦੋਸਤੋ ਲੋਹਾ ਪੋਸ ਜਿਹੜਾ ਵੇਹੇ ਦੁੱਧ ਚੰਗਾ ਚਵਾ ਦਿੰਦਾ ਜੇ ਕੋਈ ਵੀਰ ਸੇਵ ਵਾਲਾ ਲੈ ਗਿਆ ਤੇ ਦੋਸਤੋ ਇਹ ਮੇਰੇ ਸਿਰ ਉੱਤੇ तकरीबन ਕੋਈ 5-6 ਮਹੀਨਾ ਤੱਕ ਜਿਹੜੀ ਆ ਹੀਟ ਕੱਢ ਜੂਗੀ ਚੈੱਕ ਕਰ ਲਓ ਤੇ ਮੈਂ ਵੀਡੀਓ ਦੇ ਵਿੱਚ ਬੇਨਤੀ ਕਰ ਦਣਾ ਕਿ ਕੋਈ ਵੀਰ 2 ਨੰਬਰ ਵਾਲਾ ਫੋਨ ਨਾ ਲਾਵੇ ਜਿਹੜੇ ਵੀਰ ਨੇ ਖੜਨੀ ਆ ਘਰ ਰੱਖਣ ਵਾਲਾ ਵੀਰ ਕੋਈ ਫੋਨ ਲਾਵੇ ਹਾਂਜੀ ਹਾਂਜੀ ਬਾਕੀ ਵੀਰਾਂ ਨੂੰ ਵੀ ਬੇਨਤੀ ਇਹੀ ਆ ਕੋਈ ਕੋਈ 2 ਨੰਬਰ ਵਾਲਾ ਵੀਰ ਫੋਨ ਆਪਣੇ ਵੱਲੋਂ ਵੀ ਇਹੋ ਹੀ ਆ ਵੀਰ ਜੀ ਬੇਨਤੀ ਸਾਰਿਆਂ ਨੂੰ ਹਾਂਜੀ ਹਾਂਜੀ ਕੋਈ ਕੋਈ 2 ਨੰਬਰ ਵਾਲਾ ਨਾ ਵੀਰ ਮੇਰਾ ਫੋਨ ਹਾਂਜੀ ਜਿਹਨੇ ਸਾਂਭਣੀ ਆ ਨਾ ਉਹ ਫੋਨ ਲਾਵੇ ਠੀਕ ਹੈ ਜੀ ਕਿਉਂ 2 ਨੰਬਰ ਵਾਲੇ ਤੇ ਬਥੇਰੇ ਫਿਰਦੇ ਆ ਆਪਾਂ ਦੇਣੀ ਨਹੀਂ ਕਿਸੇ ਆਪਾਂ ਦੇਣੀ ਸਾਂਭਣ ਵਾਲੇ ਨੂੰ ਠੀਕ ਹੈ ਠੀਕ ਹੈ ਤੇ ਕੋਈ ਬਾਹਾਨੇ ਨਾਲ ਵੀ ਫੋਨ ਨਾ ਲਾਵੇ ਮੇਰਾ ਠੀਕ ਠੀਕ ਜਿਹਨੇ ਰ ਮੋਲ ਵੀਰ ਜੀ ਉਹਦਾ 25 26 ਜਿੰਨਾ ਮਰਜ਼ੀ ਕਰੀ ਜਾਈਏ ਹਾਂਜੀ 22000 ਦੀ ਦੇ ਦਾਂਗੇ 22000 ਦੀ ਦੇ ਦਾਂਗੇ ਕਿੰਨਾ ਕਮਾਂਡ ਲਾ ਉਸ ਦਾ 2000 ਛੱਡ ਦਿਆਂਗੇ ਪੂਰਾ ਕਰਦੀ ਵੀ 20 ਕਰ ਦੋ ਪੂਰਾ ਲਓ ਜੀ ਦੋਸਤੋਂ ਪੂਰਾ 20000 ਰੁਪਿਆ ਰੇਡ ਜੇ ਜੇ ਕੋਈ ਵੀਰ ਸੰਭਲੂਗਾ ਤੇ ਜਦੋਂ ਦੋਸਤੋ ਇਹ ਮਤਲਬ ਦੁੱਧ ਤੇ ਆ ਜਾਂਦੀ ਹੈ ਨਵੇਂ ਦੁੱਧ ਹੋ ਜਾਂਦੀ ਹੈ ਗੱਬਣ ਤੇ ਫਿਰ ਦੋਸਤੋ ਇਹ ਮੇਰੇ ਹਿਸਾਬ ਨਾਲ ਜਾ ਕੇ ਨਹੀਂ ਕੋਈ 60 70000 ਰੁਪਏ ਤੋਂ ਉੱਤੇ ਹੀ ਹੋਊਗੀ ਨਹੀਂ ਭਾਈ ਝੋਟੀ ਬਣੂ 80 85000 ਹਾਂਜੀ ਹਾਂਜੀ ਅਵੇਂ ਆਪਾਂ ਲੱਖ ਦੇ ਨਹੀਂ ਆਂਦੇ 80 85000 ਵਿੱਚ ਝੋਟੀ ਬਣੂਗੀ ਬੇਲ ਵੇਖੋ ਗੱਡੀ ਹੈ ਠੀਕ ਹੈ ਲੈ ਚੈੱਕ ਕਰ ਲਓ ਦੋਸਤੋ ਬਿਲਕੁਲ ਬਰੀਕ ਸ਼ਮੜੀ ਜਾ ਕਰੋ ਚੈੱਕ ਦੋਵੇਂ ਨੇ ਸਿੰਗਲ ਬਿਲਕੁਲ ਬਲੈਕ ਸਾਰੀ ਜੱਡ ਬਲੇ ਕੇ ਥੋੜੇ ਜਿਹ ਪੂਛ ਤੇ ਵਾਲ ਵਾਈਟ ਜੇ ਇਹਨਾਂ ਨਾਲ ਦਿਖਾਇਆ ਇੱਕ ਝੋਟੀ ਅਉਂਸਰ ਇੱਕ ਗਾਂ ਦੀ ਸੂਈ ਸੋਈ ਦੀ ਇੱਕ ਗੱਬਣ ਦਾ ਗੱਭਰ ਗਾਣੂ ਦੋਸਤੋ ਥਣਾ ਦੀ ਟਿਪਕੇ ਪਾਸ ਕਰਕੇ ਤਸੱਲੀ ਕਰ ਲੋ ਸੂਏ ਪਹੋਂ ਨੂੰ ਇੱਕ ਟਾਈਮ ਦੋ ਟਾਈਮ ਚੋ ਲੋ ਅਡਰੈਸ ਏ ਕਰੀਬੀ ਦਾ ਫੇਰ ਬੋਲ ਦੇਣਾ ਪਿੰਡ ਮੁਗਲ ਚੱਕ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਹੈ ਭਾਈ ਜੰਦਾ ਰਣਜੀਤ ਸਿੰਘ ਫੋਨ ਨੰਬਰ ਵੀ ਜੀ ਕਰੀਬੀ ਬੋਲ ਦੀ ਫੋਨ ਨੰਬਰ ਆਪਣਾ ਜੀ 96436 ਹਾਂਜੀ 18033 ਠੀਕ ਹੈ ਜੀ 96436 18033 ਠੀਕ ਹੈ ਇੱਕ ਬੇਨਤੀ ਆਪਣੀ ਹੋ ਰਹੀ ਹੈ ਵੀ ਜਿਹੜੇ ਵੀ ਵੀਰ ਭਰਾ ਨੇ ਲੈਣੀ ਹੈ ਨਾ ਉਹ ਆਣ ਕੇ ਇੱਥੇ ਆਪਣੀਆਂ ਰੀਜਨਲ ਪਾਸ ਤਸਲੀ ਕਰਨਾ ਹੈ ਤਸਲੀ ਨਾ ਕਰੀ ਆਪਾਂ ਨੂੰ ਕੋਈ ਕਾਲੀ ਨਹੀਂ ਠੀਕ ਹੈ ਜੀ ਜੇ ਕੋਈ ਆਨਲਾਈਨ ਕਲਣੀ ਆਦਾ ਦਾ ਜਾਂ ਕੋਈ ਗੱਲ ਵਾ ਆਨਲਾਈਨ ਵੀ ਕੋਈ ਖੜਦਾ ਤੇ ਆਪਦੀ ਬੇਸ਼ਕ ਵੀਡੀਓ ਕਾਲ ਤੇ ਤਸਲੀ ਕਰ ਲੈ ਹਾਂ ਵੀਡੀਓ ਕਾਲ ਤੇ ਤਸਲੀ ਕਰ ਲੈ ਉੱਥੇ ਟੈਂਪੂ 'ਚ ਲਾ ਕੇ ਤਸਲੀ ਕਰ ਲੈ ਕਰ ਲੈ ਹਾਂ ਜੀ ਕੋਈ ਚੱਕਰ ਨਹੀਂ ਠੀਕ ਹੈ ਠੀਕ ਹੈ ਜੀ ਧੰਨਵਾਦ ਉਸ ਤੋਂ ਰੋੜਾ ਵੀਡੀਓ ਦੇਖਣ ਵਾਸਤੇ ਜੀ